Punjab Congress committee ਦੇ ਪ੍ਰਧਾਨ ਅਤੇ ਲੋਕ ਸਭਾ ਮੈਂਬਰ Raja Warring ਅੱਜ Fazilka ਦੇ ਹਿੰਦ ਪਾਕ ਸਰਹੱਦ ਦੇ ਨਾਲ ਲੱਗਦੇ ਸਤਲੁਜ ਕ੍ਰੀਕ ਦੀ ਮਾਰ ਹੇਠ ਆਏ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਪੁੱਜੇ, ਜਿੱਥੇ ਉਹਨਾਂ ਨੇ ਪਹੁੰਚ ਕੇ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕੀਤਾ ਤੇ ਨਾਲ ਹੀ ਪਿੰਡ ਵਾਸੀਆਂ ਨੂੰ ਆ ਰਹੀਆਂ ਮੁਸ਼ਕਲਾਂ ਬਾਰੇ ਜਾਣਕਾਰੀ ਹਾਸਲ ਕੀਤੀ।
ਦੇਖੋ ਬਈ, ਗੱਲ ਇਹ ਆ, ਅਸੀਂ ਇੱਥੇ ਆਏ, ਜਿਸ ਪ੍ਰਕਾਰ ਦੇ ਹਾਲਾਤ ਹੈ, ਇੱਥੇ ਤਾਂ ਸਾਰਾ ਕੁਝ ਥੋੜਾ ਹੈ। ਮੈਂ ਕਾਂਗਰਸ ਪਾਰਟੀ ਦੇ ਸਮੁੱਚੇ ਲੀਡਰਾਂ ਨੂੰ, ਸਮੁੱਚੇ ਵਰਕਰਾਂ ਨੂੰ, ਜ਼ਿਲ੍ਹਾ ਪ੍ਰਧਾਨਾਂ ਨੂੰ, ਬਲਾਕ ਦੇ ਪ੍ਰਧਾਨਾਂ ਨੂੰ ਅੱਜ ਆਪਦੀ ਪੋਸਟ ਤੇ ਜਿੱਥੇ ਜਿੱਥੇ ਜ਼ਿਆਦਾ ਹੜ੍ਹ ਪ੍ਰਭਾਵਿਤ ਲੋਕ ਨੇ, ਉਹ ਮੈਂ ਇਹਨਾਂ ਪਿੰਡਾਂ ਦੇ ਨਾਂ ਪਾਉਂਗਾ ਤੇ ਕੰਟੈਕਟ ਪਰਸਨ ਪਾਉਂਗਾ। ਇੱਥੇ ਅਸੀਂ ਜੋ ਲੋਕਾਂ ਦੀ ਡਿਮਾਂਡ ਹੈ, ਡਿਮਾਂਡ ਤਾਂ ਵਿਚਾਰੇ ਬਹੁਤ ਜ਼ਿਆਦਾ ਹੈ, ਇਹਨਾਂ ਦਾ ਮਾੜਾ ਹਾਲ ਹੈ, ਨਾ ਕੋਈ ਮੁਆਵਜ਼ਾ ਹੈ, ਜ਼ਮੀਨਾਂ ਰੁਲ ਗਈਆਂ, ਪੱਠੇ ਰੁਲ ਗਏ, ਘਰ ਡਿੱਗ ਪਏ, ਮੋਟਰਾਂ ਬਹਿ ਗਈਆਂ, ਖੇਤਾਂ 'ਚ ਰੇਤ ਆ ਜਾਊਗਾ, ਪਤਾ ਨਹੀਂ ਇਹਨਾਂ ਦਾ ਕੀ ਬਣੂਗਾ, ਇਹ ਰੱਬ ਜਾਣਦਾ। ਪਰ ਮੌਕੇ ਤੇ ਉੱਤੋਂ ਮੀਂਹ ਪਈ ਜਾਂਦਾ ਹੈ, ਇਹਨਾਂ ਨੂੰ ਅੱਜ ਰਾਸ਼ਨ ਦੀ ਤੇ ਪਸ਼ੂਆਂ ਦੇ ਚਾਰੇ ਦੀ ਲੋੜ ਹੈ ਤੇ ਛੋਟੀਆਂ-ਮੋਟੀਆਂ ਦਵਾਈਆਂ ਜਿਹੜੀਆਂ ਚਾਹੀਦੀਆਂ ਹੁੰਦੀਆਂ, ਕੋਈ ਸਿਰ ਦੁਖਦੇ ਦੀ, ਕੋਈ ਪੈਰਾਸੀਟਾਮੋਲ ਔਰ ਉਹ ਦਵਾਈਆਂ, ਇਹ ਚੀਜ਼ਾਂ ਬਾਰੇ ਅਸੀਂ ਸਾਰੀ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਕਵਾਂਗੇ ਇੱਕ ਤਾਂ ਉਹ ਪਹੁੰਚਾਓ। ਜਿੱਥੋਂ ਤੱਕ ਤਨਖਾਹ ਦੀ ਗੱਲ ਹੈ, ਮੈਂ ਤਾਂ ਕਿਹਾ ਵੀ ਇੱਕ ਇੱਕ ਤਨਖਾਹ ਜਿਹੜੇ ਅਹੁਦੇ ਤੇ ਉਹ ਜ਼ਰੂਰ ਦੇਣ, ਜਿਹੜੇ ਨਹੀਂ ਉਹ ਵੀ ਇਹਦੇ ਤੇ ਕੰਟਰੀਬਿਊਟ ਕਰਨ ਜਿਹੜੇ ਕੋਈ ਹੈ ਨਹੀਂ। ਪਰ ਮੈਨੂੰ ਲੱਗਦਾ ਕਿ ਜਿਹੜੇ ਕੋਈ ਸਰਦੇ ਪੁੱਜਦੇ ਆ, ਕੋਈ ਮੇਰੇ ਵਰਗਾ, ਉਹ ਤਾਂ ਆਪਦੀਆਂ ਦੋ ਵੀ ਦੇਵੇ, ਤਿੰਨ ਵੀ ਦੇਵੇ, ਕਿਉਂਕਿ ਉਨੀਆਂ ਹੀ ਥੋੜੀਆਂ ਜਿੰਨੀਆਂ ਦੇਵੇ। ਜ਼ਰੂਰ ਇਹਦੇ ਬਾਰੇ ਜ਼ਿਲ੍ਹਾ ਪ੍ਰਧਾਨ ਨਾਲ, ਸਾਡੇ ਨਾਲ ਦਵਿੰਦਰ ਸਾਹਿਬ ਨਾਲ ਗੱਲ ਕਰਕੇ ਤੇ ਆਉਣ ਵਾਲੇ ਇੱਕ ਅੱਧੇ ਦਿਨ ਦੇ ਵਿੱਚ ਹੀ ਇਹ ਸਾਰੀਆਂ ਚੀਜ਼ਾਂ ਜਿੱਥੇ ਜਿੱਥੇ ਮੋਸਟ ਅਫੈਕਟਡ ਏਰੀਆਜ਼ ਹੈਗੇ ਆ ਤੇ ਉਹ ਆਸੇ-ਪਾਸੇ ਵਾਲੇ, ਜਿਵੇਂ ਮੁਕਤਸਰ ਦਾ ਜ਼ਿਲ੍ਹਾ ਪ੍ਰਧਾਨ ਆ, ਉਹ ਸੰਪਰਕ ਕਰੇ ਦੂਜੇ ਜ਼ਿਲ੍ਹਾ ਪ੍ਰਧਾਨ ਨੂੰ ਤੇ ਉੱਥੋਂ ਅਸੀਂ ਆਪਦਾ ਚਾਰਾ ਵਾਰਾ ਇੱਥੇ ਵੀ ਇਕੱਠਾ ਕਰੀਏ ਤੇ ਉਹ ਵੀ ਭੇਜੀਏ। ਸੋ ਇਹ ਸਾਡੀ ਅੱਜ ਮੁੱਢਲੀ ਜਿਹੜੀ ਲੋਕਾਂ ਨੂੰ ਮਦਦ ਹੈ। ਬਾਕੀ ਤਾਂ ਇਹ ਮੈਨ ਮੇਡ ਹੈ, ਇਹ ਸਰਕਾਰ ਦਾ ਦਿੱਤੇ ਹੋਏ ਹੜ੍ਹ ਹੈ। ਜੇ ਸਰਕਾਰ ਨੋਡਲ ਅਫਸਰ ਲਾਉਣ ਹੜ੍ਹਾਂ ਤੇ, ਆ ਦੇਖਣ ਵੀ ਹਾਲਾਤ, ਜੇ ਪਹਿਲਾਂ ਵੇਖ ਲੈਣ ਵੀ ਭਾਖੜਾ ਦਾ ਕੀ ਹਾਲ ਹੈ, ਪਾਣੀ ਦਾ ਲੈਵਲ ਦਰ ਉੱਤੇ ਹੈ, ਹੌਲੀ ਹੌਲੀ ਰਿਲੀਜ਼ ਪਾਣੀ ਨੂੰ ਕਰਦੇ ਰਹਿਣ ਤੇ ਅੱਜ ਇਹ ਹਾਲਾਤ ਨਾ ਹੁੰਦੇ।
ਜਾਣਬੁੱਝ ਕੇ ਕੀਤੇ ਗਏ ਨੇ ਸਾਰੇ?
ਮੈਂ ਨਹੀਂ ਇਹ ਕਹਿੰਦਾ, ਵੇਖੋ ਮੈਂ ਵੀ ਕਿਸੇ ਨੂੰ ਕਹਿ ਰਿਹਾ ਵੀ ਸਰ ਨਾ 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 ਨਾ, ਅਣਜਾਣਪੁਣਾ,
ਇੱਕਦਮ ਛੱਡੇ ਗਏ ਨੇ। ਅੱਛਾ,
ਗੈਰ ਜ਼ਿੰਮੇਦਾਰਾਂ ਕੰਮ, ਇਹ ਜਾਣ ਕੇ ਨਹੀਂ ਉਹਨਾਂ ਨੇ ਛੱਡਿਆ। ਮੈਂ ਤੈਨੂੰ ਕਹਿ ਰਿਹਾ ਵੀ ਸਰਕਾਰ ਨੇ ਪਾਣੀ ਜਾਣ ਕੇ ਛੱਡ ਦਿੱਤਾ ਨਾ, ਮੇਰਾ ਦੋਸਤ ਇੱਕ ਕਿੰਗਰਾ ਸਾਹਿਬ ਸਾਡੇ ਪ੍ਰਵਕਤਾ, ਉਹ ਗਏ ਸੀ ਭਾਖੜਾ ਤੇ ਤੇ ਪੌਂਗ ਡੈਮ ਤੇ। ਉਹਨਾਂ ਨੇ ਵੇਖਿਆ ਵੀ ਪਾਣੀ ਤਾਂ ਜਮਾਂ ਉੱਤੇ ਉਛਲਦਾ, ਅੱਜ ਤੋਂ 20 ਦਿਨ ਦੀ ਗੱਲ ਹੈ। ਉਹਨਾਂ ਨੇ ਇੰਜੀਨੀਅਰ ਨੂੰ ਕਿਹਾ, ਯਾਰ ਇਹ ਛੱਡੋ ਤੁਸੀਂ ਪਾਣੀ। ਉਹ ਕਹਿੰਦੇ ਜੀ ਪਿੱਛੇ ਜੇ ਬਾਰਿਸ਼ ਨਾ ਹੋਈ ਤਾਂ ਫਿਰ ਸਾਨੂੰ ਪਾਣੀ ਦਾ ਇੰਨਾ ਚਾਹੀਦਾ, ਅਸੀਂ ਫਲਾਣੇ ਨੂੰ ਰਿਲੀਜ਼ ਕਰਨਾ, ਫਲਾਣੇ ਨੂੰ ਕਰਨਾ। ਉਹ ਕਹਿੰਦਾ ਜੇ ਬਾਰਿਸ਼ ਵੱਧ ਪੈ ਗਈ ਤਾਂ ਤੁਸੀਂ ਮਾਰ ਦਿਓਗੇ। ਉਹੀ ਗੱਲ ਹੋਈ, ਬਾਰਿਸ਼ ਵੱਧ ਪੈ ਗਈ, ਮਗਰੋਂ ਵੱਧ ਪਾਣੀ ਆ ਗਿਆ। ਹੁਣ ਉਹਨਾਂ ਨੇ ਇੱਕੋ ਦਮ ਦਰ ਖੋਲ੍ਹਤੇ, ਉਹ ਰੁੜ੍ਹ ਗਿਆ। ਜੇ ਪਾਣੀ ਨਿਰੰਤਰ ਥੋੜਾ ਥੋੜਾ ਚੱਲਦਾ ਰਹਿੰਦਾ, ਉੱਥੋਂ ਲਿਆ ਕੇ ਭਾਖੜਾ ਸਤਲੁਜ ਪਾ ਕੇ ਪਾਕਿਸਤਾਨ ਨੂੰ ਛੱਡ ਦਿੰਦੇ, ਤੇ ਅੱਜ ਇਹ ਹੜ੍ਹ ਪਾਣੀ ਤਾਂ ਆਉਣਾ ਸੀ, ਲੇਕਿਨ ਇੰਨਾ ਭਾਰੀ ਨੁਕਸਾਨ ਨਹੀਂ ਹੋਣਾ ਸੀ। ਇੱਥੋਂ ਚੌਥਾ ਹਿੱਸਾ ਹੋਣਾ ਸੀ, 25 ਪੈਸੇ। ਇਹ ਦਿਮਾਗ ਦੀ ਗੱਲ ਹੈ। ਕਈ ਵਾਰੀ ਬੰਨ੍ਹ ਲਾਉਣ ਵਾਲਾ ਬੰਦਾ ਵੀ ਜੇ ਟੈਕਨੀਕਲ ਪਿੰਡ ਵਾਲਾ ਹੋਵੇ ਨਾ ਲਾ ਦੇ, ਤਾਂ ਉਹਦੇ ਨਾਲ ਵੀ 5 ਕਿੱਲੇ ਜ਼ਮੀਨ ਬਚ ਜਾਂਦੀ।
ਵੜਿੰਗ ਸਾਹਿਬ, ਨੁਕਸਾਨ ਤਾਂ ਜੋ ਹੋਇਆ ਹੋਇਆ ਹੀ ਹੈ, ਮੁਆਵਜ਼ੇ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਲੋਕਾਂ ਨੂੰ ਜਿਸ ਤਰ੍ਹਾਂ ਸਰਕਾਰ ਮੌਜੂਦਾ ਸਰਕਾਰ ਵੱਲੋਂ ਮੁਆਵਜ਼ਾ ਕਿਹਾ ਗਿਆ ਸੀ, ਮੁਆਵਜ਼ਾ ਦਿੱਤਾ ਜਾਏਗਾ?
ਜਨਾਬ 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 ਬਿਲਕੁਲ ਕੋਈ ਬੰਦਾ ਇਹ ਆਸ ਉਮੀਦ ਨਾ ਰੱਖੇ। ਮੈਂ ਝੂਠ ਨਹੀਂ ਬੋਲਦਾ, ਕਿਉਂਕਿ ਪਿਛਲੀ ਵਾਰੀ ਮਾਨ ਸਾਹਿਬ ਕਹਿੰਦੇ ਸੀ ਮੁਰਗੀ ਮਰ ਜੇ ਤਾਂ ਮੁਰਗੀ ਦਾ ਦੇ ਦੂੰਗਾ, ਬੱਕਰੀ ਮਰ ਜੇ ਤਾਂ ਬੱਕਰੀ ਦੇ ਦੂੰਗਾ। ਲੋਕਾਂ ਨੇ ਮਰੀਆਂ ਮੁਰਗੀਆਂ ਸੰਭਾਲੀ ਰੱਖੀਆਂ ਵੀ ਕੋਈ ਲੈਣ ਆਏਗਾ। ਮੇਰੇ ਕਹਿਣ ਦਾ ਮਤਲਬ ਬਾਈ ਜੀ, ਕਿੱਲੇ ਮਗਰ 6800 ਕੇ 7000 ਰੁਪਇਆ ਦਿੰਦੇ ਆ ਕਿ ਨਹੀਂ ਦਿੰਦੇ, ਜੋ ਹਾਲਾਤ ਹੈ ਸਰਕਾਰ ਦੇ, ਅੱਜ ਸਰਕਾਰ ਨੇ ਉਹ ਪੈਸਾ ਤਾਂ ਲਾਤਾ, ਪੰਜਾਬ ਦਾ ਪੈਸਾ ਲਾਤਾ ਜਾ ਕੇ ਦਿੱਲੀ, ਪੰਜਾਬ ਦਾ ਪੈਸਾ ਲਾਤਾ ਦੂਜੇ ਹਰਿਆਣੇ 'ਚ ਜਿੱਥੇ ਇੱਕ ਸੀਟ ਨਹੀਂ ਆਈ, ਪੰਜਾਬ ਦਾ ਪੈਸਾ ਜਾ ਕੇ ਹਿਮਾਚਲ 'ਚ ਲਾਤਾ ਲੀਡਰਾਂ ਨੂੰ ਲੜਾਉਣ ਤੇ, ਹੈਲੀਕਾਪਟਰ ਸਾਡਾ। ਹੁਣ ਮਾਨ ਸਾਹਿਬ ਨੇ ਇੱਕ ਸ਼ਗੂਫਾ ਛੱਡਿਆ, ਮੁੱਖ ਮੰਤਰੀ ਸਾਹਿਬ ਕਹਿੰਦੇ ਮੇਰਾ ਹੈਲੀਕਾਪਟਰ ਰਾਹਤ ਸਮੱਗਰੀ ਪਹੁੰਚਾਊਗਾ। ਵਾਹ ਉਹ ਮਾਨ ਸਾਹਿਬ, ਜਿਵੇਂ ਪਹਿਲਾਂ ਕਿੱਕਲੀ ਬਣਾ ਕੇ ਬੇਵਕੂਫ ਬਣਾਇਆ, ਉਹੀ ਤੁਹਾਡਾ ਹੁਣ ਕੰਮ ਹੈ। ਇੱਕ ਹੈਲੀਕਾਪਟਰ 'ਚ ਮਿੱਤਰੋ ਬਹਿੰਦੇ ਆ 5 ਬੰਦੇ, ਜੇ ਛੇਵਾਂ ਬੰਦਾ ਬਹਿ ਜਾਏ ਉਹ ਬਹਾਉਣ ਨਹੀਂ ਦਿੰਦੇ ਕਿਉਂਕਿ ਹੈਲੀਕਾਪਟਰ ਡਿੱਗ ਸਕਦਾ, ਭਾਰ ਹੁੰਦਾ। ਤੇ ਪੰਜਾਂ ਬੰਦਿਆਂ ਦਾ ਵੱਧ ਤੋਂ ਵੱਧ ਭਾਰ ਲਾ ਲਓ ਤਾਂ 5 ਕੁਆਂਟਲ। ਹੁਣ ਤੁਸੀਂ ਆਪ ਹਿਸਾਬ ਲਾ ਲਓ, 5 ਕੁਆਂਟਲ ਲੈ ਲੈ ਕੇ ਸਮਾਨ ਕਿੰਨੇ ਗੇੜੇ ਹੈਲੀਕਾਪਟਰ ਲਾ ਦੂਗਾ? ਇਹ ਤਾਂ ਬੇਵਕੂਫ ਬਣਾਉਣਾ ਹੈ। ਮੇਰੇ ਕਹਿਣ ਦਾ ਮਤਲਬ ਤੁਹਾਡੇ ਪਿੰਡ 'ਚ ਹੀ ਚਾਹੀਦਾ 500 ਕੁਆਂਟਲ ਦਾ ਮਾਲ ਆ 12 ਪਿੰਡਾਂ 'ਚ ਕਿੰਨੇ ਗੇੜੇ ਲਾਊ ਹੈਲੀਕਾਪਟਰ? ਸੋ ਬੇਵਕੂਫ ਨਾ ਬਣਾਓ, ਸੱਚੀ ਗੱਲ ਦੱਸੋ। ਟਰੱਕਾਂ ਤੇ ਭੇਜੋ, ਟਰੱਕਾਂ ਤੇ ਸਮੱਗਰੀ ਭੇਜੋ, ਨਾ ਕਿ ਹੈਲੀਕਾਪਟਰ ਤੇ ਲਿਆਉਂਦੇ, ਨਾਲੇ ਹੈਲੀਕਾਪਟਰ ਦਾ ਖਰਚਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।